ਜਨਾਬ ਚਰਨਜੀਤ ਆਹੂਜਾ, ਉਹਨਾਂ ਦੀ ਅੱਜ ਅੰਤਿਮ ਅਰਦਾਸ ਮੌਕੇ ਤੇ ਪਹੁੰਚੇ ਹਾਂ ਮੋਹਾਲੀ। ਔਰ ਆਪਾਂ ਅੰਦਰ ਚੱਲਦੇ ਹਾਂ ਕਿਉਂਕਿ ਕਾਫੀ ਆਰਟਿਸਟ ਇੱਥੇ ਪਹੁੰਚੇ ਆ। ਤਸਵੀਰਾਂ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ, ਕਾਫੀ ਆਰਟਿਸਟ ਪਹੁੰਚੇ ਆ ਇੱਥੇ।
ਸੋ ਐਸੀਆਂ ਬਖੂਬੀਆਂ ਜਿਹੜੀਆਂ ਹਰ ਪੱਖੋਂ, ਜਿਵੇਂ ਪਹਿਲਾਂ ਮਾਨ ਸਾਹਿਬ ਹੋਰਾਂ ਨੇ ਕਿਹਾ ਕਿ ਕੰਪਲੀਟ ਇਨਸਾਨ ਦੇ ਤੌਰ ਦੇ ਉੱਤੇ ਉਹ ਸਮਾਜ 'ਚ ਵਿਚਰੇ। ਇੱਕ ਇਹਨਾਂ ਨੇ ਗਾਇਕੀ ਦਾ ਹੰਢਾਇਆ ਹੈ ਤੇ ਅੱਜ ਵੀ ਲਗਾਤਾਰ।
ਔਰ ਹਰ ਇੱਕ ਅੱਖ ਨਮ ਹੈ, ਹਰ ਇੱਕ ਅੱਖ ਦੇ ਵਿੱਚ ਹੰਝੂ ਹੈ। ਕਿਸ ਕਰਕੇ? ਇਸ ਕਰਕੇ ਕਿ ਆਹੂਜਾ ਸਾਹਿਬ, ਮੈਂ ਚਰਨਜੀਤ ਨੂੰ ਬਚਪਨ ਤੋਂ ਵੇਖਿਆ, ਬਹੁਤ ਛੋਟੀ ਉਮਰ ਤੋਂ ਸ਼ੁਰੂ ਕਰਤਾ ਸੀ, ਬਹੁਤ ਛੋਟੀ ਉਮਰ ਤੋਂ। ਉਹਨਾਂ ਦੇ ਉਸਤਾਦ ਵੀ ਜਸਵੰਤ ਸਰਜੀਤ ਦੋ ਭਰਾ ਹੁੰਦੇ ਸਨ। ਤੇ ਜਦੋਂ ਆਏ, ਮੈਂ ਪਹਿਲੇ ਮੈਂ ਕੋਈ ਦੇਖਿਆ ਵੀ ਇਹ ਮੁੰਡਾ ਕਰਦਾ ਕੀ, ਮੈਂ ਚੱਕਰ ਫਿਰਦਾ ਕਿਤੇ ਕੰਮ ਕਰਦਾ, ਪਤਾ ਲੱਗਾ ਵੀ ਸਾਰੀ ਅਰੇਂਜਮੈਂਟ ਹੀ ਇਹ ਕਰ ਰਿਹਾ। ਉਦੋਂ ਤੋਂ ਲੈ ਕੇ ਮੈਂ ਜਦੋਂ ਬੰਬੇ ਤੋਂ ਆਉਂਦਾ ਸਾਂ ਤਾਂ ਤਕਰੀਬਨ ਇੱਕ ਦੋ ਰਾਤਾਂ ਮੈਂ ਉਹਨਾਂ ਕੋਲ ਰਹਿਣਾ। ਔਰ ਐਸਾ ਮਹਿਮਾਨ ਨਵਾਜ਼ ਬੰਦਾ, ਔਰ ਇੰਨੇ ਗੁਣ, ਮੈਂ ਕਹਿੰਦਾ ਉਹਦੇ ਬਾਰੇ ਬੋਲਿਆ ਨਹੀਂ ਜਾ ਸਕਦਾ, ਉਹਦੇ ਬਾਰੇ ਲਿਖਿਆ ਜਾ ਸਕਦਾ। ਮੈਂ ਤਾਂ ਕਹਾਂਗਾ ਆਪਣੇ ਮੇਰੇ ਦੋਸਤਾਂ ਨੂੰ ਕਿ ਉਹਦੇ ਬਾਰੇ ਆਪਣੇ ਅੰਦਰ ਗ੍ਰੰਥ ਛਪਣਾ। ਇੰਨਾ ਮੁਲਾਇਮ ਤੇ ਉੱਪਰੋਂ ਜੱਟਾਂ ਵਰਗਾ ਅੜਬ। ਜਿਹੜਾ ਕੰਮ ਕਰਨਾ ਧੜੱਲੇਦਾਰੀ ਨਾਲ ਕਰਨਾ।
ਬਹੁਤ ਬਹੁਤ ਮਿਹਰਬਾਨੀ ਮਾਨ ਸਾਹਿਬ। ਜਿਵੇਂ ਮਾਨ ਸਾਹਿਬ ਨੇ ਜ਼ਿਕਰ ਕੀਤਾ ਕਿ ਬਹੁਤ ਸਾਰੀਆਂ ਯਾਦਾਂ ਆਹੂਜਾ ਸਾਹਿਬ ਦੀਆਂ ਸਾਡੇ ਸਾਰਿਆਂ ਦੇ ਮਨਾਂ 'ਚ ਨੇ, ਚਾਹੇ ਉਹ ਕੋਈ ਗੀਤਕਾਰ ਹੈ, ਚਾਹੇ ਕੋਈ ਗਾਇਕ ਹੈ, ਚਾਹੇ ਕੋਈ ਮਿਊਜ਼ਿਕ ਨਾਲ ਵਾਹ
ਕਰਦਾ ਤੇ ਭਾਣਾ ਮੰਨਣ ਦਾ ਬਲ ਬਖਸ਼ਣ ਵਾਸਤੇ ਤਾਂ ਅਸੀਂ ਸਾਰੇ, ਸਾਰੇ ਪਰਿਵਾਰ ਹੀ ਉਹਦਾ। ਕਹਿੰਦੇ ਆ ਦੁੱਖ ਵੰਡਿਆ ਘਟ ਜਾਂਦਾ ਹੈ। ਤੇ ਜੇ ਸੱਜਣ ਹੋਰਾਂ ਦਾ ਕੋਈ ਦੁੱਖ ਘਟ ਜਾਏ ਤਾਂ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੋਏਗੀ। ਆਓ ਸਾਰੇ ਅਸੀਂ ਉਸ ਆਪਣੇ ਇੱਕ ਮਹਾਨ ਕਲਾਕਾਰ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰੀਏ। ਸੋ ਇੰਨਾ ਕਹਿੰਦਾ ਹੋਇਆ ਮੈਂ ਇਜਾਜ਼ਤ।
ਸ਼ਮਸ਼ੇਰ ਸੰਧੂ ਹੋਰਾਂ ਦੇ ਇੱਕ ਇੰਟਰਵਿਊ ਦੇ ਵਿੱਚ ਸੁਣਿਆ ਸੀ ਕਿ ਸੇਵਾ ਸਿੰਘ ਨੌਰਥ ਹੋਰੀਂ, ਸਾਡੇ ਗੀਤਕਾਰ, ਸਾਡਾ ਭਰਾ ਇੱਥੇ ਬੈਠਾ ਹੈ, 84 ਦੇ ਦੰਗਿਆਂ ਦੇ ਵਿੱਚ ਜਦੋਂ ਮਜ਼ਹਬੀ ਭਾਵਨਾਵਾਂ ਭੜਕਦੀਆਂ ਨੇ, ਦੰਗਾ ਹੁੰਦਾ ਦਿੱਲੀ ਦੇ ਵਿੱਚ, ਤਾਂ ਸੇਵਾ ਸਿੰਘ ਨੌਰਥ ਹੋਰੀਂ ਉੱਥੇ ਸੀਗੇ। ਤਾਂ ਦੰਗਾਕਾਰੀ ਕਹਿੰਦੇ ਕਿ ਇਹਨਾਂ ਦੇ ਘਰੇ ਸੀ ਆਹੂਜਾ ਸਾਹਿਬ ਦੇ, ਸੇਵਾ ਸਿੰਘ ਨੌਰਥ ਹੋਰੀਂ। ਦੰਗਾਕਾਰੀ ਕਹਿੰਦੇ ਕਿ ਤੁਹਾਡੇ ਘਰ ਕੋਈ ਗੈਰ ਮਜ਼ਹਬ ਦਾ ਬੰਦਾ ਲੁਕਿਆ ਹੈ। ਤਾਂ ਆਹੂਜਾ ਸਾਹਿਬ ਕਹਿੰਦੇ, ਮੇਰਾ ਪੰਜਵਾਂ ਪੁੱਤ ਹੈ, ਉਹ ਪੰਜਾਬ 'ਚ। ਕਮਾਲ ਦੇ ਮਿਊਜ਼ਿਕ ਡਾਇਰੈਕਟਰ, ਜਿੱਥੇ ਕਮਾਲ ਦੇ ਗੀਤਕਾਰ ਕੋਈ ਅੱਗੇ ਪਿੱਛੇ ਲੈ ਕੇ ਆਉਂਦਾ, ਉਹ ਕਹਿੰਦਾ ਤੇਰੀ ਤੁਕ ਇੱਥੇ ਨਹੀਂ ਜੁੜਦੀ, ਇਹਨੂੰ ਇੱਥੇ ਜੋੜਨਾ ਚਾਹੀਦਾ ਹੈ। ਸੋ ਐਸੀਆਂ ਬਖੂਬੀਆਂ ਜਿਹੜੀਆਂ ਹਰ ਪੱਖੋਂ, ਜਿਵੇਂ ਪਹਿਲਾਂ ਮਾਨ ਸਾਹਿਬ ਹੋਰਾਂ ਨੇ ਕਿਹਾ ਕਿ ਕੰਪਲੀਟ ਇਨਸਾਨ ਦੇ ਤੌਰ ਦੇ ਉੱਤੇ ਉਹ ਸਮਾਜ 'ਚ ਵਿਚਰੇ।